ਅੱਜ ਸਾਨੂੰ ਐਸਜੀਪੀਸੀ ਅਥਾਰਟੀਜ਼ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਸੀ ਕਿ ਉਹਨਾਂ ਨੂੰ ਇੱਕ ਥ੍ਰੈਟ ਮੇਲ ਆਈ ਹੈ, ਜਿਸ 'ਚ ਬਲਾਸਟ ਦੀ ਗੱਲ ਕੀਤੀ ਗਈ ਹੈ ਗੋਲਡਨ ਟੈਂਪਲ ਪ੍ਰੈਮਿਸਿਸ ਤੇ ਉਹਦੇ ਆਸ-ਪਾਸ ਏਰੀਏ 'ਚ। ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਅਸੀਂ FIR ਦਰਜ ਕਰਕੇ ਔਰ ਉਹਦੇ ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ। ਇਹ 'ਚ ਸਾਡਾ ਸਟੇਟ ਸਾਈਬਰ ਕ੍ਰਾਈਮ ਤੇ ਹੋਰ ਏਜੰਸੀਜ਼ ਨੂੰ ਵੀ ਅਸੀਂ ਨਾਲ ਰਿਕੁਐਸਟ ਕੀਤੀ ਹੈ, ਉਹ ਵੀ ਸਾਡੀ ਹੈਲਪ ਕਰ ਰਹੇ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਕੇਸ ਅਸੀਂ ਟਰੇਸ ਕਰ ਲਾਂਗੇ। ਸਿਕਿਉਰਿਟੀ ਇਮੀਡੀਏਟਲੀ ਬੀਫ ਅਪ ਕੀਤੀ ਗਈ ਹੈ ਉਸ ਏਰੀਏ 'ਚ। ਬੰਬ ਡਿਸਪੋਜ਼ਲ ਸਕੁਆਡਸ ਤੇ ਐਂਟੀ ਸੈਬੋਟੇਜ ਟੀਮ ਸਾਡੀਆਂ ਵਰਕ ਕਰ ਰਹੀਆਂ ਔਰ ਸੀਨੀਅਰ ਅਫਸਰਸ ਡਿਪਿਊਟ ਕੀਤੇ ਗਏ ਹੈ for ensuring foolproof security. ਔਰ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਾਰੇ ਪਬਲਿਕ ਨੂੰ ਕਹਿਣਾ ਚਾਹੁੰਦਾ ਕਿ ਪੈਨਿਕ ਵਾਲੀ ਕੋਈ ਗੱਲ ਨਹੀਂ ਹੈ। ਜੋ ਮੇਲ ਦੇ ਕੰਟੈਂਟਸ ਤੋਂ ਇਹ ਗੱਲ ਇੰਡੀਕੇਟ ਹੋ ਰਹੀ ਹੈ ਕਿ ਕਿਸੇ ਸ਼ਰਾਰਤੀ ਅਨਸਰ ਵੱਲੋਂ ਇਹ ਕੀਤੀ ਗਈ ਹੈ ਔਰ ਇਹ ਜ਼ਿਆਦਾਤਰ ਸਾਊਥ ਇੰਡੀਆ ਦੀਆਂ ਚੀਜ਼ਾਂ ਬਾਰੇ ਜਾਂ ਹੈਪਨਿੰਗਸ ਬਾਰੇ ਤੇ ਇਨਸੀਡੈਂਟਸ ਬਾਰੇ ਜ਼ਿਆਦਾ ਗੱਲ ਕਰ ਰਹੇ ਹੈ। ਉਸ 'ਚ ਇੱਕ ਜ਼ਿਕਰ ਇਹ ਗੋਲਡਨ ਟੈਂਪਲ ਦੀ ਥ੍ਰੈਟ ਬਾਰੇ ਵੀ ਹੈ। ਸੋ ਅਸੀਂ ਇਹ ਕਹਿਣਾ ਚਾਹੁੰਦਾ ਮੈਂ ਕਿ ਅਸੀਂ ਪੰਜਾਬ ਪੁਲਿਸ ਔਰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਔਰ ਵੀ ਇਨਸ਼ੋਰ ਕਰਾਂਗੇ ਕਿ ਫੁੱਲ ਪ੍ਰੂਫ ਸਿਕਿਉਰਿਟੀ ਰਵੇ, ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਔਰ ਬਹੁਤ ਜਲਦੀ ਅਸੀਂ ਇਹਨੂੰ ਕਰੈਕ ਕਰਾਂਗੇ।